ਗੁਰਦੁਆਰਾ ਮਾਤਾ ਸਾਹਿਬ ਦੇਵਾਂ ਨੰਦੇੜ ਦੇ ਮੁੱਖ ਸੇਵਾਦਾਰ ਬਾਬਾ ਤੇਜਾ ਸਿੰਘ ਵੱਲੋਂ ਭੇਜਿਆ ਪ੍ਰਸਾਦ ਸੰਗਤਾਂ ਨੂੰ ਭੇਂਟ ਕੀਤਾ। ਤਖਤ ਸ੍ਰੀ ਹਜੂਰ ਸਾਹਿਬ ਸੱਚਖੰਡ ਨੰਦੇੜ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਦੇ ਲਈ ਹਰ ਸਾਲ ਪਿੰਡ ਜਲਾਲ ਦੇ ਨੌਜਵਾਨਾਂ ਦੇ ਸਹਿਯੋਗ ਸਦਕਾ ਲੰਗਰਾਂ ਦੇ ਵਿੱਚ ਹਿੱਸਾ ਪਾਉਣ ਦੇ ਲਈ ਵੱਧ ਚੜ੍ਹ ਕੇ ਸੇਵਾ ਕੀਤੀ ਜਾਂਦੀ ਹੈ। ਪਿੰਡ ਜਲਾਲ ਅਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਇਲਾਕੇ ਦੀਆਂ ਸੰਗਤਾਂ ਅਤੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਹਾੜੀ ਦੀ ਫਸਲ ਮੌਕੇ ਕਣਕ ਅਤੇ ਸਾਉਣੀ ਦੀ ਫਸਲ ਮੌਕੇ ਚੌਲ ਇਕੱਠੇ ਕਰਕੇ ਸ੍ਰੀ ਹਜੂਰ ਸਾਹਿਬ ਸੱਚਖੰਡ ਨੰਦੇੜ ਮਾਤਾ ਸਾਹਿਬ ਦੇਵਾਂ ਦੇ ਲੰਗਰਾਂ ਦੇ ਲਈ ਟਰੱਕ ਭੇਜੇ ਜਾਂਦੇ ਹਨ। ਇਹ ਸੇਵਾ ਪੱਪੂ ਸਿੰਘ ਖਾਲਸਾ ਵੱਲੋਂ ਨਗਰ ਦੇ ਸਹਿਯੋਗ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ ਨਿਰੰਤਰ ਜਾਰੀ ਹੈ। ਪੱਤਰਕਾਰ Binder Jalal ਵੱਲੋਂ ਹਰ ਸਾਲ ਕਵਰੇਜ ਕਰਕੇ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਰਾਹੀਂ ਭੇਜੀ ਜਾਂਦੀ ਸੇਵਾ ਦੀ ਰਿਪੋਰਟ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ। ਇਸ ਰਿਪੋਰਟ ਨੂੰ ਬਾਬਾ ਤੇਜਾ ਸਿੰਘ ਸ੍ਰੀ ਹਜੂਰ ਸਾਹਿਬ ਵਾਲਿਆਂ ਵੱਲੋਂ ਦੇਖਿਆ ਗਿਆ ਤਾਂ ਇਸ ਸੇਵਾ ਤੋਂ ਖੁਸ਼ ਹੋ ਕੇ ਸ੍ਰੀ ਹਜੂਰ ਸਾਹਿਬ ਸੱਚਖੰਡ ਨੰਦੇੜ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਦੇ ਮੁੱਖ ਸੇਵਾਦਾਰ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸਰਪ੍ਰਸਤ ਸੱਚਖੰਡ ਵਾਸੀ ਜਥੇਦਾਰ ਸਾਹਿਬ ਬਾਬਾ ਪ੍ਰੇਮ ਸਿੰਘ ਅਕਾਲੀ, ਮੁੱਖ ਸੇਵਾਦਾਰ ਬਾਬਾ ਤੇਜਾ ਸਿੰਘ ਵੱਲੋਂ ਸੇਵਾਦਾਰਾਂ ਵੱਲੋਂ ਕੀਤੀ ਜਾਂਦੀ ਸੇਵਾ ਤੋਂ ਖੁਸ਼ ਹੋ ਕੇ ਪੱਪੂ ਸਿੰਘ ਖਾਲਸਾ ਤੇ ਰਣਧੀਰ ਸਿੰਘ ਖਾਲਸਾ ਮਾਛੀਕੇ ਨੂੰ ਸੰਗਤਾਂ ਦੇ ਲਈ ਸ੍ਰੀ ਹਜੂਰ ਸਾਹਿਬ ਨੰਦੇੜ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਤੋਂ ਪ੍ਰਸ਼ਾਦ ਅਤੇ ਸਰੋਪੇ ਭੇਂਟ ਕੀਤੇ ਗਏ। ਰਣਧੀਰ ਸਿੰਘ ਖਾਲਸਾ ਤੇ ਪੱਪੂ ਸਿੰਘ ਖਾਲਸਾ ਦੇ ਵੱਲੋਂ ਗੁਰਦੁਆਰਾ ਤ੍ਰਿਪਸਰ ਸਾਹਿਬ ਜਲਾਲ ਵਿਖੇ ਬਾਬਾ ਤੇਜਾ ਸਿੰਘ ਦੇ ਵੱਲੋਂ ਸੰਗਤਾਂ ਦੇ ਲਈ ਬਖਸ਼ਿਸ਼ ਕੀਤੇ ਹੋਏ ਗੁਰੂ ਕੇ ਪ੍ਰਸਾਦ ਅਤੇ ਸਰੋਪੇ ਸੰਗਤਾਂ ਨੂੰ ਭੇਂਟ ਕੀਤੇ ਗਏ।
ਔਰ ਲੰਗਰ ਹਜੂਰ ਸਾਹਿਬ ਦੇ ਸਾਡੇ ਇਸ ਇਲਾਕੇ ਦੇ ਜਥੇਦਾਰ ਬਾਬਾ ਤੇਜਾ ਸਿੰਘ ਜੀ, ਜੋ ਪਿਛਲੇ ਕਾਫੀ ਸਮੇਂ ਤੋਂ ਸਾਡੇ ਨਗਰ ਜਲਾਲ ਤੇ ਆਸੇ-ਪਾਸੇ ਦੇ ਨਗਰਾਂ ਤੋਂ ਕਣਕ ਦੀ ਸੇਵਾ ਇਕੱਠੀ ਕਰਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚਦੀ ਕਰਦੇ ਹਨ। ਅੱਜ ਬਾਬਾ ਤੇਜਾ ਸਿੰਘ ਜੀ ਵੱਲੋਂ ਸਾਡੇ ਨਗਰ ਜਲਾਲ ਬਾਬਾ ਜੀ ਹਜੂਰ ਸਾਹਿਬ ਵਾਲਿਆਂ ਵੱਲੋਂ ਭੇਜੇ ਸਰੋਪੇ ਸਾਹਿਬ ਤੇ ਪ੍ਰਸ਼ਾਦ ਦੀ ਸੇਵਾ ਸਾਨੂੰ ਬਖਸ਼ਿਸ਼ ਕੀਤੀ ਗਈ ਹੈ। ਅਸੀਂ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸੇਵਾ ਅਗਲੇ ਸਾਲ ਤੋਂ ਵੀ ਅਸੀਂ ਵੱਧ ਚੜ੍ਹ ਕੇ ਕਰਦੇ ਰਹੀਏ।